ਹੈਲੋ, ਹਾਂਜੀ ਸਟੂਡੈਂਟ, ਦੱਸੋ ਇੱਕ ਵਾਰੀ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ? ਹਾਂ, ਟੈਕਨੀਕਲ ਪ੍ਰੋਬਲਮ ਹੈ ਜਿਹਦੇ ਕਰਕੇ ਥੋੜ੍ਹੀ ਆਵਾਜ਼ ਦੀ ਦਿੱਕਤ ਆ ਗਈ। ਉਹ ਅੱਜ ਆਪਾਂ ਕਹਿ ਕੇ ਸਾਨੂੰ ਠੀਕ ਹੈ ਨਾ। ਆ ਰਹੀ ਹੈ ਬਈ ਆਵਾਜ਼ ਤੁਹਾਡੇ ਤੱਕ? ਕਿੰਨੇ ਜਣੇ ਆਵਾਜ਼ ਕਰ ਰਹੇ ਹੋ ਬਈ? ਸਿਰਫ ਚਾਰ ਜਣੇ ਸ਼ੋਰ ਨੇ। ਰਜਨੀ ਮਿੱਤਲ, ਹਾਂ, ਰਜਨੀ ਮਿੱਤਲ ਆ ਚੁੱਕੀ ਨੇ ਬਈ। ਹਾਂ, ਹਰਦੀਪ ਸਿੱਧੀ, ਨਵਜੋਤ ਕੌਰ, ਨਵਜੋਤ ਸਿੱਧੂ, ਹੈ ਨਾ। ਜਿੰਨੇ ਵੀ ਜਣੇ ਆ ਚੁੱਕੇ ਹੋ, ਮੋਸਟ welcome ਸਾਰੇ ਬੱਚਿਆਂ ਦਾ। ਸੋ ਇੱਕ ਵਾਰੀ ਕਲਾਸ ਨੂੰ ਕਰ ਦਿਓ ਬਈ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਕਿਸ ਤਰ੍ਹਾਂ ਤੁਹਾਨੂੰ ਕਲਾਸ ਲੱਗਦੀ ਹੁੰਦੀ ਹੈ। ਕਰੋ ਬਾਅਦ ਚੋਂ, ਕਿਉਂਕਿ ਸਾਡੇ ਨਾਲ ਹੌਸਲਾ ਵਧਾਈ ਹੁੰਦੀ ਹੈ, ਠੀਕ ਹੈ। ਸੋ ਬਈ ਜਿੰਨੇ ਵੀ ਜਣੇ ਤੁਸੀਂ ਆ ਚੁੱਕੇ ਹੋ, ਹਾਲੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਜਿਹੜੀ PSTET ਦੀ ਕਲਾਸਾਂ ਨੇ ਉਹ ਹੋਰ ਵੀ ਬਹੁਤ ਵਧੀਆ ਢੰਗ ਦੇ ਨਾਲ ਜਿਹੜੀ ਤੁਹਾਡੀਆਂ ਲੈ ਕੇ ਜਾਣੀ, ਠੀਕ ਹੈ ਬਈ। ਹਾਂ, ਸੋ ਜਿਹੜੇ ਬੱਚੇ ਹਾਲੇ ਤੱਕ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ WhatsApp ਦੇ ਵਿੱਚ ਤੁਸੀਂ ਜੁਆਇਨ ਨਹੀਂ ਹੋਏ ਤਾਂ ਤੁਸੀਂ ਹੋ ਸਕਦੇ ਹੋ ਵੀ ਸਾਡੇ ਇਸ ਨੰਬਰ ਦੇ ਰਾਹੀਂ, ਠੀਕ ਹੈ।
ਹੈ ਬਈ। ਹਾਂ, ਸੋ ਇਹ ਆਪਣੇ ਕੋਰਸ ਨੇ ਨਾ ਜੀ। ਸੋ ਜਿਹੜੇ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ, ਪੇਪਰ 1 ਵਾਲਾ ਤੁਹਾਨੂੰ 25, ਪੇਪਰ 2 ਵਾਲਾ ਤੁਹਾਨੂੰ 20, ਠੀਕ ਹੈ, ਮਤਲਬ 3000 ਦੇ ਵਿੱਚ। ਸੋ ਜਿਹੜੇ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ, ਕਰ ਸਕਦੇ ਨੇ। ਪਲੇ ਸਟੋਰ ਦੇ ਵਿੱਚੋਂ ਜਾ ਕੇ ਤੁਸੀਂ ਇਸ ਐਪ ਨੂੰ ਬਿਲਕੁਲ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ। ਡਾਊਨਲੋਡ ਕਰਨ ਤੇ ਤੁਹਾਨੂੰ ਕੋਈ ਵੀ ਪੈਸਾ ਨਹੀਂ ਦੇਣਾ। 1 ਸਾਲ ਦੀ ਵੈਲਿਡਿਟੀ ਹੈ। ਫੁੱਲ ਤੁਹਾਨੂੰ ਕੋਰਸ ਮਿਲੇਗਾ, PDF ਮਿਲਣਗੇ ਪੜ੍ਹਨ ਦੇ ਲਈ, ਹੋਰ ਬਹੁਤ ਸਾਰੇ MCQ, ਬਹੁਤ ਸਾਰੀ ਚੀਜ਼ਾਂ ਮਿਲਣਗੀਆਂ, ਠੀਕ ਹੈ। ਫਸਟ ਕੁਐਸਚਨ ਆ ਚੁੱਕਾ ਵੀ ਆਪਾਂ ਆਲਰੇਡੀ ਲੇਟ ਹੋ ਚੁੱਕੇ ਹਾਂ। ਕਰੋ ਬਈ ਆਨਸਰ। ਕਹਿੰਦੇ ਪੰਜਾਬੀ ਭਾਸ਼ਾ ਦੀ ਟਕਸਾਲੀ ਮਿਆਰੀ ਭਾਸ਼ਾ ਕਿਹੜੀ ਮੰਨੀ ਜਾਂਦੀ ਹੈ? ਪੰਜਾਬੀ ਭਾਸ਼ਾ ਦੀ ਟਕਸਾਲੀ ਮਿਆਰੀ ਉਪਭਾਸ਼ਾ ਕਿਹੜੀ ਮੰਨੀ ਜਾਂਦੀ ਹੈ? ਮਲਵਈ, ਮਾਝੀ, ਦੁਆਬੀ ਜਾਂ ਪੁਆਧੀ? ਫਸਟ ਕੁਐਸਚਨ ਆ ਚੁੱਕਿਆ ਵੀ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਸਿਰਫ 7 ਜਣੇ ਸ਼ੋ ਹੋ ਰਹੇ ਨੇ। ਇੱਕ ਵਾਰੀ ਕਲਾਸ ਨੂੰ ਸ਼ੇਅਰ ਕਰ ਦਿਓ, ਠੀਕ ਹੈ। ਹਾਂ, ਸੋ ਇਹ ਕਲਾਸ ਵਿੱਚ ਚਾਹੇ ਤੁਸੀਂ PSTET ਦੇਣਾ, CTET ਦੇਣਾ, HTET ਦੇਣਾ, ਕੋਈ ਵੀ ਪੇਪਰ ਦੇਣਾ, ਪੰਜਾਬੀ ਹਰ ਇੱਕ ਦੇ ਵਿੱਚ ਤੁਹਾਨੂੰ ਲਾਜ਼ਮੀ ਪੁੱਛ, ਠੀਕ ਹੈ ਬਈ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਮਾਝੀ, ਠੀਕ ਹੈ। ਪੰਜਾਬੀ ਭਾਸ਼ਾ ਦੀ ਟਕਸਾਲੀ ਕਹਿ ਲਓ ਜਾਂ ਮਿਆਰੀ ਭਾਸ਼ਾ ਕਹਿ ਲਓ, ਉਪਭਾਸ਼ਾ ਕਹਿ ਲਓ, ਇਹ ਸਾਰੀ ਕਿਹੜੀ ਦੇ ਵਿੱਚ ਆ ਜਾਂਦੀ ਹੈ? ਆਪਣੀ ਮਾਝੀ ਦੇ ਵਿੱਚ ਆ ਜਾਂਦੀ, ਠੀਕ ਹੈ। ਸੈਕੰਡ ਕੁਐਸਚਨ ਆ ਚੁੱਕਿਆ, ਕਹਿੰਦੇ ਅੱਖੋਂ ਓਹਲੇ ਹੋਣ ਦਾ ਮੁਹਾਵਰੇ ਦਾ ਕੀ ਅਰਥ ਹੈ? ਅੱਖੋਂ ਓਹਲੇ ਹੋਣਾ, ਸ਼ਰਮਾਉਣਾ, ਸੌਂ ਜਾਣਾ, ਲੜਾਈ ਕਰਨਾ, ਗਾਇਬ ਹੋ ਜਾਣਾ ਜਾਂ ਦੂਰ ਚਲੇ ਜਾਣਾ। ਕਰੋ ਬਈ ਆਨਸਰ। ਅੱਖੋਂ ਓਹਲੇ ਹੋਣ ਦਾ ਮਤਲਬ ਕੀ ਹੈ ਬਈ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਆਨਸਰ। ਠੀਕ ਕਰ ਰਹੇ ਵੀ ਸੈਕੰਡ ਦਾ? ਸੋ ਰਾਈਟ ਆਨਸਰ ਤੁਹਾਡਾ ਡੀ ਹੀ ਹੋਵੇਗਾ, ਗਾਇਬ ਹੋ ਜਾਣਾ ਜਾਂ ਦੂਰ ਚਲੇ ਜਾਣਾ, ਹਨਾ, ਮੁਹਾਵਰਾ ਇਹ। ਉਸ ਤੋਂ ਬਾਅਦ ਦੇਖੋ ਵੀ ਨੈਕਸਟ ਕੁਐਸਚਨ, ਕਹਿੰਦੇ ਨਾਚ ਨਾ ਜਾਣੇ ਡੈਸ਼ ਟੇਢਾ, ਅਖਾਣ ਪੂਰਾ ਕਰੋ। ਵਿਹੜਾ, ਕਮਰਾ, ਬੰਦਾ ਜਾਂ ਸਾਜ਼। ਨਾਚ ਨਾ ਜਾਣੇ ਡੈਸ਼ ਟੇਢਾ, ਭਾਈ ਵਿਹੜਾ ਵਿੰਗਾ ਹੈ, ਕਮਰਾ ਟੇਢਾ ਹੈ, ਬੰਦਾ ਵਿੰਗਾ ਹੈ ਤੇ ਸਾਜ਼ ਹੀ ਖਰਾਬ ਆ ਨਾ ਵੀ ਭਾਈ, ਤਾਂ ਨਹੀਂ ਨੱਚਿਆ ਜਾਂਦਾ ਸਾਥੋਂ, ਹਨਾ। ਹਾਂ, ਕਰੋ ਬਈ ਆਨਸਰ। ਥੋੜੀ ਆਵਾਜ਼ ਫਟ ਕੇ ਜੇ ਨਹੀਂ ਆ ਰਹੀ ਤੁਹਾਨੂੰ? ਐ ਨਹੀਂ ਲੱਗ ਰਿਹਾ ਵੀ ਜਿਵੇਂ ਦੂਰੋਂ ਜੀ ਆਵਾਜ਼ ਆ ਰਹੀ ਹੁੰਦੀ ਹੈ ਨਾ, ਵੀ ਥੱਲੇ ਹੀ ਖੜੇ ਨੇ ਖੂਹ 'ਚ ਪਈ, ਹਨਾ? ਥੋੜੀ ਹੈਗੀ ਕੋਈ ਪ੍ਰੋਬਲਮ, ਉਹ ਅੱਜ ਆਪਾਂ ਸੈੱਟ ਕਰਵਾ ਲਾਂਗੇ, ਠੀਕ ਹੈ। ਕੋਈ ਹੈਗੀ ਇਹ ਪ੍ਰੋਬਲਮ ਚੱਲ ਰਹੀ, ਹਾਂ, ਤਾਂ ਹੀ ਕਰਕੇ ਹੋ ਰਿਹਾ। ਮੈਂ ਤਾਂ ਹੀ ਕਹਿ ਰਹੀ ਥੋੜੀ ਆਵਾਜ਼ ਮੈਨੂੰ ਤੁਹਾਨੂੰ ਪਤਾ ਲੱਗ ਰਿਹਾ ਵੀ ਐਂ ਲੱਗਦਾ ਜਿਵੇਂ ਮੈਂ ਪਤਾ ਨਹੀਂ ਚੰਡੀਗੜ੍ਹ ਖੜੀ ਹੁੰਦੀ ਆ ਨਾ, ਖੜ ਕੇ ਤੋਂ ਖੜ ਕੇ ਪੜ੍ਹਾ ਰਹੀ ਹੁੰਦੀ ਤੁਹਾਨੂੰ, ਹਨਾ। ਚਲੋ, ਉਹਦਾ ਆਨਸਰ ਹੋਊਗਾ ਬਈ ਤੁਹਾਡਾ ਏ, ਹਨਾ, ਵੀ ਨਾਚ ਨਾ ਜਾਣੇ ਵਿਹੜਾ ਵਿੰਗਾ, ਟੇਢਾ ਕਹਿ ਲਓ, ਵਿੰਗਾ ਕਹਿ ਲਓ, ਵੀ ਭਾਈ ਨੱਚਣਾ ਤਾਂ ਆਉਂਦਾ ਨਹੀਂ, ਬਸ ਵਿਹੜੇ 'ਚ ਕਸੂਰ ਕੱਢੀ ਜਾਣਾ, ਹਨਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਪੰਜਾਬੀ ਵਿੱਚ ਲਿੰਗ ਕਿੰਨੀ ਪ੍ਰਕਾਰ ਦੇ ਹਨ? ਲਿੰਗ 3, 2, 4 ਜਾਂ 1। ਕਰੋ ਬਈ ਆਨਸਰ।
ਹਾਂ, ਕਰੋ ਬਈ ਆਨਸਰ। ਸਤਿ ਸ਼੍ਰੀ ਅਕਾਲ ਕਹਿੰਦੇ ਮੈਡਮ ਜੀ, I am a student. ਧੰਨਵਾਦ। ਅੱਛਾ ਬਈ, ਨਾਮ ਬਦਲਿਆ ਤੁਸੀਂ, ਹੈ ਨਾ? ਕੋਈ ਗੱਲ, ਚੰਗੀ ਗੱਲ ਹੈ। ਸੋ ਉਹਦਾ ਰਾਈਟ ਆਨਸਰ ਹੋਊਗਾ ਵੀ ਤੁਹਾਡਾ ਬੀ, ਦੋ, ਹੈ ਨਾ, ਪੁਲਿੰਗ ਇਸਤਰੀ ਲਿੰਗ। ਅੱਜ ਤੁਸੀਂ ਪਹਿਲਾਂ ਆ ਚੁੱਕੇ ਆ ਨਾ ਬਈ, ਕੱਖ ਕੁੱਖ ਵੱਢ ਕੇ ਆ ਗਏ ਨਾ। ਚਲੋ, ਉਸ ਤੋਂ ਬਾਅਦ ਦੇਖੋ ਵੀ ਨੈਕਸਟ ਕੁਐਸਚਨ, ਧੋਬੀ ਸ਼ਬਦ ਦਾ ਇਸਤਰੀ ਲਿੰਗ ਕੀ ਹੋਵੇਗਾ? ਮੈਂ ਤੁਹਾਨੂੰ ਪਰਸੋਂ ਕਰਵਾਇਆ ਸੀ, ਇੱਕ ਤਾਂ ਆਪਾਂ ਹੱਥ ਵਾਲਾ ਕੀਤਾ ਸੀਗਾ, ਇੱਕ ਆਪਾਂ ਕੀਤਾ ਸੀ ਹਾਥੀ ਵਾਲਾ, ਹਨਾ, ਜਿਨ੍ਹਾਂ ਨੇ ਪਰਸੋਂ ਕਲਾਸ ਕੀਤੀ ਸੀ। ਤੋ ਹੱਥ ਤੇ ਹਾਥੀ ਵਾਲੇ ਜਿਨ੍ਹਾਂ ਨੂੰ ਯਾਦ ਅੱਜ ਭਾਈ ਉਹ ਵੀ ਕਰ ਦਿਓ, ਹਨਾ। ਤੇ ਧੋਬੀ ਸ਼ਬਦ ਦਾ ਵੀ ਇਸਤਰੀ ਲਿੰਗ ਦੱਸੋ। ਉਹਦੇ ਵਿੱਚ ਆਪਾਂ ਨੂੰ ਇਹੀ ਸ਼ਬਦ ਸੀ ਨਾ ਵੀ ਇਹ ਕਿਵੇਂ ਬਦਲਣਗੇ, ਹਨਾ। ਉਹ ਲਿੰਗ ਨਹੀਂ ਸੀ, ਉਹ ਤੁਹਾਨੂੰ ਪਤਾ ਸੀ ਵੀ ਕਿਹੜੇ ਕੁਐਸਚਨ ਸੀ, ਹਨਾ। ਤੇ ਜਿਹਨਾਂ ਨੇ ਪਰਸੋਂ ਵਾਲੀ ਕਲਾਸ ਕੀਤੀ ਆ, ਉਹ ਇਹ ਕੁਐਸਚਨ ਵੀ ਜ਼ਰੂਰ ਕਰਨਗੇ। ਪਰਸੋਂ ਆਪਣੀ ਕਲਾਸ ਬਹੁਤ ਸੋਹਣੀ ਸੀਗੀ, 22 ਸਟੂਡੈਂਟ ਆ ਚੁੱਕੇ ਸੀਗੇ ਮੋਸਟ, ਹਨਾ, 22 ਪਲੱਸ ਸੀਗੇ। ਹਾਂ, ਕਰੋ ਬਈ ਆਨਸਰ। ਹਾਂ, ਸੋ ਉਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਇਹ ਧੋਬਣ। ਤੇ ਹਾਥੀ ਦਾ ਕੀ ਸੀ ਆਪਣਾ? ਹਾਥੀ ਹੀ ਰਹਿ ਗਿਆ ਸੀਗਾ, ਹੱਥ ਦਾ ਹਾਥੀ ਸੀਗਾ, ਹਨਾ, ਵੀ ਇਹ ਨਹੀਂ ਬਦਲੀ ਜਾਂਦੀ। ਹਾਂ, ਚਮਕਸੀ ਦੇ ਅਨੁਸਾਰ ਕਹਿੰਦੇ LAD ਦੇ ਪੂਰਾ ਨਾਂ ਕੀ ਹੈ? ਭਾਈ ਆਪਣਾ ਚਮਕਸੀ ਹੋਇਆਗਾ, ਇਹਦੇ ਬਿਨਾ ਨਾ ਤਾਂ ਕੋਈ ਤੁਹਾਡਾ CTET ਦਾ ਪੇਪਰ, ਨਾ PSTET ਦਾ ਪੇਪਰ ਇਹ ਹੈ ਨਾ। ਇਹਨਾਂ ਦਾ ਹਰ ਇੱਕ ਕੁਐਸਚਨ ਤੁਹਾਡੇ ਪੇਪਰ ਦੇ ਵਿੱਚ ਦੇਖਣ ਨੂੰ ਮਿਲਦਾ ਹੀ ਮਿਲਦਾ, ਹਰ ਇੱਕ ਪੇਪਰ, ਹਨਾ। ਸੋ ਕਰੋ ਬਈ ਆਨਸਰ ਇਹਦਾ। ਹਾਂ, ਚਮਕਸੀ ਦੇ ਅਨੁਸਾਰ ਕਹਿੰਦੇ LAD ਦੇ ਪੂਰਾ ਨਾਮ ਕੀ ਹੈ? ਕਰੋ ਬਈ ਆਨਸਰ। ਹਾਂ, ਚਾਰ ਆਪਸ਼ਨਾਂ ਨੇ ਵੀ, ਚਾਰੇ ਆਪਸ਼ਨਾਂ ਦੇ ਵਿੱਚੋਂ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਸੋ ਇਹ ਕਲਾਸ ਬਈ ਆਪਣੀ ਡੇਲੀ 3 ਵਜੇ ਲੱਗਦੀ ਹੈ, ਕਈ ਵਾਰ 10-15 ਮਿੰਟ ਉਹਦਾ ਉੱਪਰ ਹੋ ਜਾਂਦਾ, ਹਨਾ, ਪਰ ਡੇਲੀ ਕਲਾਸ ਦੇਖਣ ਦੀ ਕੋਸ਼ਿਸ਼ ਕਰਿਆ ਕਰੋ। ਸੰਡੇ ਵਾਲੇ ਦਿਨ ਆਪਣਾ ਆਫ ਹੁੰਦਾ, ਤਾਂ ਕਰਕੇ ਆਪਣੀ ਕਲਾਸ ਕੱਲ੍ਹ ਨਹੀਂ ਲੱਗੀ, ਠੀਕ ਹੈ ਬਈ। ਸਾਰੇ ਬੱਚੇ ਆਨਸਰ ਕਰਨ ਦੀ ਕੋਸ਼ਿਸ਼ ਕਰਿਆ ਕਰੋ ਜਿੰਨੇ ਵੀ ਤੁਸੀਂ ਆਉਂਦੇ ਹੋ, ਤੇ ਕਲਾਸ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਰੋ ਬਈ ਰਾਈਟ ਆਨਸਰ ਇਹਦਾ। ਸੋ ਦਾ ਰਾਈਟ ਆਨਸਰ ਹੋਊਗਾ ਵੀ ਤੁਹਾਡਾ ਡੀ, ਲੈਂਗੁਏਜ ਐਕੁਇਜ਼ੀਸ਼ਨ ਡਿਵਾਈਸ, ਭਾਸ਼ਾ ਗ੍ਰਹਿਣ ਸੰਤਰ, ਠੀਕ ਹੈ। ਫੁੱਲ ਫਾਰਮ ਪੁੱਛੀ ਉਹਨੇ LAD ਦੀ, ਠੀਕ ਹੈ ਬਈ, LAD ਦੀ। ਨੈਕਸਟ ਕੁਐਸਚਨ ਦੇਖੋ, ਕਹਿੰਦੇ ਇੱਕ ਅਧਿਆਪਕ ਬੱਚਿਆਂ ਨੂੰ ਲੇਖ ਲਿਖਣ ਲਈ ਕਹਿੰਦਾ ਹੈ। ਇੱਕ ਅਧਿਆਪਕ ਹੈ, ਬੱਚਿਆਂ ਨੂੰ ਲੇਖ ਲਿਖਣ ਲਈ, ਜਿਵੇਂ ਆਪਾਂ ਛੋਟੇ ਕਲਾਸਾਂ ਦੇ ਵਿੱਚ ਲਿਖਦੇ ਹੁੰਦੇ ਸੀ ਨਾ, ਛੇਵੀਂ ਸੱਤਵੀਂ, ਛੇਵੀਂ ਕਲਾਸ ਤੋਂ ਲੈ ਕੇ 10ਵੀਂ ਤੱਕ ਹੈ ਨਾ, ਆਪਾਂ ਇਹ ਲੇਖ ਹੀ ਲਿਖਦੇ ਆਏ ਹਾਂ। ਉਹ ਲਿਖਣ ਦਾ ਮਤਲਬ ਕੀ ਹੁੰਦਾ ਸੀ? ਇੱਕ ਤਾਂ ਆਪਣੀ ਕਲਪਨਾ ਸ਼ਕਤੀ ਦੇਖੀ ਜਾਂਦੀ ਸੀਗੀ, ਇੱਕ ਆਪਣੀ ਲਿਖਾਈ ਵੀ ਦੇਖੀ ਜਾਂਦੀ ਸੀ, ਫਿਰ ਸਟਰੈਂਥ ਦੇਖੀ ਜਾਂਦੀ ਸੀ ਬੱਚੇ ਦੀ, ਨਾ, ਵੀ ਕਿਹੜੇ ਕਿਹੜੇ ਵਿਚਾਰ ਆਉਂਦੇ ਨੇ, ਉਹ ਕਿਹੜੇ ਫੈਸਟੀਵਲ 'ਤੇ ਜਾਂ ਕਿਹੜੇ ਇੱਕ ਚੈਪਟਰ 'ਤੇ ਕਿੰਨਾ ਕੁ ਲਿਖ ਸਕਦਾ ਉਹ, ਹੈ ਨਾ। ਉਹ ਲਿਖਾਉਣ ਦਾ ਇਹ ਮਤਲਬ ਹੁੰਦਾ ਗਾ, ਹੈ ਨਾ। ਸੋ ਇਹ ਕਹਿੰਦੇ ਕਿਹੜੇ ਕੌਸ਼ਲ ਦਾ ਅਧਿਕਾਰ ਅਭਿਆਨ ਹੋਊਗਾ, ਅਭਿਆਸ, ਠੀਕ ਹੈ, ਕਿਹੜੇ ਕੌਸ਼ਲ ਦੇ ਵਿੱਚ ਆਉਂਦਾ ਇਹ? ਪ੍ਰਗਟਾਵੇ ਦਾ ਹੋਊਗਾ, ਠੀਕ ਹੈ ਬਈ, ਸਿਰਫ ਲਿਖਾਈ ਸੁਧਾਰਨ ਦਾ ਹੋਊਗਾ, ਸੁਣਨ ਦਾ ਹੋਊਗਾ ਜਾਂ ਪੜ੍ਹਨ ਦਾ ਹੋਊਗਾ?
ਕਰੋ ਬਈ ਆਨਸਰ। ਇੱਕ ਅਧਿਆਪਕ ਬੱਚਿਆਂ ਨੂੰ ਲੇਖ ਲਿਖਣ ਲਈ ਕਹਿੰਦਾ, ਜਿਵੇਂ ਆਪਾਂ ਲਿਖਦੇ ਹੁੰਦੇ ਸੀ ਪਹਿਲਾਂ ਮੇਰਾ ਸਕੂਲ, ਮੇਰਾ ਦੋਸਤ, ਮੇਰੇ ਫਾਦਰ, ਮੇਰੇ ਮਦਰ, ਹਨਾ, ਇਸ ਤਰ੍ਹਾਂ ਦੀ। ਸੋ ਕਰੋ ਬਈ ਆਨਸਰ। ਹਾਂ, ਉਸ ਟਾਈਮ ਤੇ ਆਪਾਂ ਨੂੰ ਇਹ ਚੀਜ਼ਾਂ ਬਹੁਤ ਔਖੀਆਂ ਲੱਗਦੀਆਂ, ਪਰ ਹੁਣ ਬਹੁਤ ਸੌਖੀਆਂ ਲੱਗਦੀਆਂ ਨਾ। ਉਹਦਾ ਰਾਈਟ ਆਨਸਰ ਹੋਊਗਾ ਵੀ ਤੁਹਾਡਾ ਪ੍ਰਗਟਾਵੇ ਦਾ। ਠੀਕ ਹੈ ਬਈ, ਪ੍ਰਗਟਾਵੇ ਦਾ। ਹਾਂ, ਸਿਰਫ ਲਿਖਾਈ ਸੁਧਾਰਨ ਦਾ ਨਹੀਂ ਹੁੰਦਾ ਸੀ, ਪ੍ਰਗਟਾਵੇ ਦਾ ਹੁੰਦਾ ਸੀ। ਠੀਕ ਹੈ, ਪ੍ਰਗਟਾਵਾ ਕਰਨਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਪੰਜਾਬੀ ਵਰਣਮਾਲਾ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਪੰਜਾਬੀ ਵਰਣਮਾਲਾ ਨੂੰ ਹੋਰ ਕਿਹੜੇ ਨਾਮ ਦੇ ਨਾਲ ਜਾਣਿਆ ਜਾਂਦਾ? 52 ਅੱਖਰੀ, 35 ਅੱਖਰੀ, 6 ਹਰਫੀ ਜਾਂ 12 ਮਾਹ? ਕਰੋ ਬਈ ਆਨਸਰ। ਅੱਜ ਕਲਾਸ ਦੇ ਵਿੱਚ ਸਟੂਡੈਂਟ ਬਹੁਤ ਘੱਟ ਨੇ ਬਈ, ਅੱਜ ਕੀ ਹੋ ਗਿਆ, ਕਿੱਧਰ ਚਲੇ ਗਏ, ਹਨਾ? ਪਰਸੋਂ ਮੈਂ ਤੁਹਾਡੇ ਵਾਸਤੇ ਇੱਕ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਭਾਈ ਸਾਡੇ ਆਪਣੇ ਘਰ ਦੇ ਵਿੱਚ ਹੀ ਫੰਕਸ਼ਨ ਸੀ, ਉਹ ਫੰਕਸ਼ਨ ਛੱਡ ਕੇ ਪਰ ਮੈਂ ਤੁਹਾਡੀ ਕਲਾਸ ਅਟੈਂਡ ਕੀਤੀ, ਹੈ ਨਾ। ਤੁਹਾਨੂੰ ਪੜ੍ਹਾਉਣਾ ਜ਼ਰੂਰੀ ਸਮਝਿਆ ਵੀ ਨਹੀਂ, ਜਿਹੜੇ ਤਿੱਥ ਤਿਉਹਾਰ ਨੇ ਤਾਂ ਚੱਲਦੇ ਰਹਿੰਦੇ ਨੇ, ਹਨਾ, ਪਰ ਇਹ ਮੌਕੇ ਬਾਰ-ਬਾਰ ਨਹੀਂ ਮਿਲਦੇ ਹੁੰਦੇ ਸਟੱਡੀ ਵਾਲੇ, ਹਨਾ। ਜੇਕਰ ਤੁਹਾਡਾ ਇੱਕ ਦਿਨ ਵੀ ਕਲਾਸ ਛੁੱਟੀ ਨਾ ਤਾਂ ਤੁਹਾਡਾ 10 ਦਿਨ ਕੰਮ ਪਿੱਛੇ ਹੋ ਜਾਣਾ ਨਾ, ਪਰ ਤੁਸੀਂ ਸਾਥ ਦਿਆ ਕਰੋ। ਠੀਕ ਹੈ ਵੀ। ਪੰਜਾਬੀ ਵਰਣਮਾਲਾ ਨੂੰ ਕਹਿੰਦੇ ਹੋਰ ਕਿਹੜੇ ਕਿਹੜੇ ਨਾਮ ਨਾਲ ਜਾਣਿਆ ਜਾਂਦਾ? 52 ਅੱਖਰੀ, 35, ਸੀ ਹਰਫੀ ਜਾਂ 12 ਮਾਹ? ਕਰੋ ਬਈ ਆਨਸਰ 8 ਨੰਬਰ ਤੇ। ਕੀ ਕਰ ਰਹੇ ਹੋ ਤੁਸੀਂ? ਸੋ ਰਾਈਟ ਆਨਸਰ ਤੁਹਾਡਾ ਬੀ ਹੀ ਹੋਊਗਾ, 35 ਅੱਖਰੀ ਹੋ। ਠੀਕ ਹੈ, 35 ਅੱਖਰੀ ਜਾਣਿਆ ਜਾਂਦਾ ਹੈ, ਪਰ ਅੱਜ ਕੱਲ੍ਹ ਕਿੰਨੇ ਅੱਖਰ ਨੇ ਇਹਦੇ? 41। ਠੀਕ ਹੈ, 41 ਨੇ। 35 ਦੇ ਵਿੱਚ ਪਲੱਸ ਕੀ ਹੋ ਗਏ ਆਪਣੇ? 6 ਜੁੜ ਗਏ। ਠੀਕ ਹੈ ਬਈ, 6 ਉਹ ਜੁੜ ਗਏ ਤੇ 6 ਦੇ ਵਿੱਚ ਇੱਕ ਕੱਢੀਏ ਆਪਾਂ 5 ਰਹਿ ਗਏ, ਤੇ ਇੱਕ ਕਿਹੜਾ ਹੋ ਗਿਆ 6 ਦੇ ਵਿੱਚ? ਜਿਹੜਾ ਲੱਲੇ ਪੈਰ ਬਿੰਦੀ, ਜਿਹੜਾ ਪਟਿਆਲਾ ਯੂਨੀਵਰਸਿਟੀ ਦੇ ਕੋਲ। ਠੀਕ ਹੈ, ਮੈਂ ਬਾਰ-ਬਾਰ ਇਹ ਚੀਜ਼ਾਂ ਤੁਹਾਨੂੰ ਤਾਂ ਯਾਦ ਕਰਵਾਉਣੀ ਹੁੰਦੀ ਹੈ ਕਿ ਤੁਸੀਂ ਭੁੱਲੋ ਨਾ, ਕਿਉਂਕਿ ਹਰ ਇੱਕ ਚੀਜ਼ ਨੂੰ ਬਾਰ-ਬਾਰ ਯਾਦ ਕਰਨ ਤੇ ਚੀਜ਼ਾਂ ਚਿਰ ਸਥਾਈ ਯਾਦ ਰਹਿੰਦੀਆਂ ਨੇ। ਠੀਕ ਹੈ ਬਈ। ਹਾਂ, ਕੋਮਲ ਤਾਲਵੀ ਧੁਨੀਆਂ ਕਿਹੜੀਆਂ ਹਨ? ਕੋਮਲ ਤਾਲਵੀ ਧੁਨੀਆਂ ਪੱਪਾ, ਫੱਫਾ, ਬੱਬਾ, ਭੱਬਾ, ਚਾਰ ਆਪਸ਼ਨ ਨੇ ਬਈ, ਇਹਨਾਂ ਦੇ ਵਿੱਚੋਂ ਆਨਸਰ ਕਰਨ ਦੀ ਕੋਸ਼ਿਸ਼। ਕੋਮਲ ਤਾਲਵੀ ਦਾ ਮਤਲਬ ਕੀ ਹੈ? ਜਦੋਂ ਜੀਭ ਅੰਦਰਲੇ ਕੋਮਲ ਕੋਮਲ ਹਿੱਸੇ ਨੂੰ ਛੂਹ ਕੇ ਆਵਾਜ਼ ਪੈਦਾ ਕਰਦੀ ਹੈ। ਠੀਕ ਹੈ ਬਈ। ਕਰੋ ਬਈ ਆਨਸਰ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਕੀ। ਹਾਂ, ਸੋ ਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਸੀ, ਕੱਕਾ, ਖੱਖਾ, ਗੱਗਾ, ਘੱਗਾ। ਠੀਕ ਹੈ, ਕੱਕਾ, ਖੱਖਾ, ਗੱਗਾ, ਘੱਗਾ, ਇਹਨਾਂ ਨੂੰ ਬੋਲ ਕੇ ਦੇਖ ਲਿਆ ਕਰੋ। ਜਦੋਂ ਆਪਾਂ ਇਹ ਸ਼ਬਦ ਬੋਲਦੇ ਆ ਨਾ, ਇਹਨਾਂ ਨੂੰ ਬੋਲਣ ਦੇ ਵੇਲੇ ਜਿਹੜੀ ਜੀਭ ਦਾ ਪਿਛਲਾ ਹਿੱਸਾ ਉੱਠ ਕੇ ਉਹ ਸੰਘ ਨਾਲ ਲੱਗਦਾ ਆਪਣੇ ਅੰਦਰ, ਠੀਕ ਹੈ, ਕੋਮਲ ਹਿੱਸੇ ਨਾਲ ਛੂੰਹਦਾ। ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਹੋਠੀ ਧੁਨੀਆਂ ਕਿਹੜੀਆਂ ਕਿਹੜੀਆਂ ਹੁੰਦੀਆਂ ਹਨ? ਹੋਠੀ ਧੁਨੀਆਂ ਜਿਨ੍ਹਾਂ ਨੂੰ ਬੋਲਣ ਦੇ ਵੇਲੇ ਜਿਹੜੇ ਆਪਸ ਦੇ ਵਿੱਚ ਬੁੱਲ ਨੇ ਉਹ ਟਕਰਾਉਂਦੇ ਨੇ, ਆਪਸ ਦੇ ਵਿੱਚ ਜੁੜਦੇ। ਠੀਕ ਹੈ ਬਈ।
ਹਾਂ, ਕਰੋ ਬਈ ਆਨਸਰ। ਹੋਠੀ ਧੁਨੀਆਂ ਕਿਹੜੀਆਂ ਹੁੰਦੀਆਂ ਹਨ? 10 ਨੰਬਰ ਤੇ ਪਹੁੰਚ ਚੁੱਕੇ ਵੀ, ਆਨਸਰ ਕਰੋ। ਅੱਜ ਤੁਹਾਡੀ ਥੋੜੀ ਐਨਰਜੀ ਘੱਟ। ਮੈਂ ਪਰਸੋਂ ਕਲਾਸ ਸੀ ਨਾ, ਪਰਸੋਂ ਬਹੁਤ ਕਲਾਸ ਲੱਗੀ। ਕਰੋ ਬਈ ਆਨਸਰ, ਜੋ ਬੱਚੇ ਵੀ ਨਹੀਂ ਆਏ ਪੂਰੇ, ਹਨਾ। ਸੋ ਰਾਈਟ ਆਨਸਰ ਹੋਗਾ ਵੀ ਤੁਹਾਡਾ ਏ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਬੋਲ ਕੇ ਦੇਖ ਲਿਆ ਕਰੋ, ਬਾਬਾ ਬੋਲਦੀ ਆ। ਇਹਨਾਂ ਨੂੰ ਜਦੋਂ ਬੋਲਦੇ ਆਪਣੇ ਦੋਨੇ ਲਿਪਸ ਨੇ ਜਿਹੜੇ ਆਪਸ ਦੇ ਵਿੱਚ ਛੂਹ, ਠੀਕ ਹੈ ਬਈ। ਰਾਮ ਨੇ ਕਹਿੰਦੇ ਰਾਵਣ ਨੂੰ ਮਾਰਿਆ, ਇਸ ਵਾਕ ਵਿੱਚ ਨੇ ਅਤੇ ਨੂੰ ਕੀ ਹਨ? ਕਹਿਣ ਦਾ ਮਤਲਬ ਕੀ ਹੈ ਵੀ ਰਾਮ ਨੇ ਰਾਵਣ ਨੂੰ, ਜਿਹੜੇ ਨੰਨੇ ਨੂੰ ਲਾਵਾਂ ਤੇ ਨੰਨੇ ਨੂੰ ਦੁਲੈਂਕੜ, ਹਨਾ, ਨੇ ਤੇ ਨੂੰ ਇਹ ਕੀ ਨੇ? ਯੋਜਕ ਨੇ, ਸੰਬੰਧਕ ਨੇ, ਵਿਸਮਿਕ ਨੇ ਜਾਂ ਕਿਰਿਆ ਨੇ? ਕਰੋ ਬਈ ਆਨਸਰ। ਹਾਂ, ਗੁੱਡ ਆਫਟਰਨੂਨ ਬਾਈ ਮਿੱਤਰਾ, ਕਰੋ ਆਨਸਰ ਆ ਜੀ। ਰਾਮ ਨੇ ਕਹਿੰਦੇ ਰਾਵਣ ਨੂੰ ਮਾਰਿਆ, ਇਹ ਯੋਜਕ ਬਣੂਗਾ, ਸੰਬੰਧਕ ਬਣੂਗਾ, ਵਿਸਮਿਕ ਬਣੂਗਾ ਜਾਂ ਕਿਰਿਆ ਬਣੂਗਾ? ਸੋ ਦਾ ਰਾਈਟ ਆਨਸਰ ਹੋਊਗਾ ਵੀ ਤੁਹਾਡਾ ਬੀ, ਸੰਬੰਧਕ। ਠੀਕ ਹੈ, ਇਹ ਸੰਬੰਧਕ ਦਾ ਰੂਪ ਧਾਰਨਗੇ, ਜਿਹੜੇ ਦੋ ਚੀਜ਼ਾਂ ਆਪਸ ਦੇ ਵਿੱਚ ਜੋੜਦੇ ਨੇ। ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਉਦਮ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਉਦਮ, ਮਿਹਨਤ, ਕੋਸ਼ਿਸ਼, ਕੰਮ ਜਾਂ ਆਲਸ। ਉਦਮ ਸ਼ਬਦ ਦਾ ਵਿਰੋਧੀ। ਹਾਂ, ਹੁਣ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਵਿਰੋਧੀ ਕਿਹੜੇ ਹੁੰਦੇ ਨੇ, ਹਨਾ। ਕਰੋ ਬਈ ਆਨਸਰ, ਕਰੋ ਬਈ ਆਨਸਰ। ਸੋ ਦਾ ਰਾਈਟ ਆਨਸਰ ਹੋਊਗਾ ਵੀ ਤੁਹਾਡਾ ਡੀ, ਆਲਸ, ਹਨਾ। ਉਦਮ ਦਾ ਮਤਲਬ ਹੁੰਦਾ ਵੀ ਇੱਕ ਨਵੀਂ ਉਮੰਗ ਭਰਨਾ, ਉਤੇਜਿਤ ਹੋਣਾ ਕਿਸੇ ਕੰਮ ਨੂੰ ਕਰਨ ਵਾਸਤੇ ਨਾ। ਪਰ ਜਿਹੜਾ ਆਲਸ ਹੁੰਦਾ ਨਾ, ਇੱਥੇ ਵਿਰੋਧੀ ਪੁੱਛਿਆ ਇਹ ਵਾਲਿਓ, ਇੱਥੇ ਵਿਰੋਧੀ ਪੁੱਛਿਆ। ਉਦਮ ਦਾ ਮਤਲਬ ਹੁੰਦਾ ਹੈ, ਮੈਂ ਵਾਰ-ਵਾਰ ਤੁਹਾਨੂੰ ਦੱਸ ਰਹੀ ਹਾਂ, ਕਿ ਕੰਮ ਨੂੰ ਕਰਨ ਵਾਸਤੇ ਉਤੇਜਿਤ ਹੋਣਾ, ਹਨਾ। ਪਰ ਆਲਸ ਹੁੰਦਾ ਜਿਵੇਂ ਤੁਸੀਂ ਬਾਸੀਆਂ ਲੈ ਕੇ ਦਿਖਾ ਰਹੇ ਹੋ ਭਾਈ, ਕਿਸੇ ਕੰਮ ਨੂੰ ਹੱਥ ਪਾਉਣ ਨੂੰ ਜੀ ਨਾ ਕਰਨਾ, ਹਨਾ, ਉਹ ਚੀਜ਼ ਹੋ ਗਈ। ਠੀਕ ਹੈ, ਇਹਦਾ ਵਿਰੋਧੀ ਸ਼ਬਦ ਪੁੱਛਿਆ। ਮਿਹਨਤ ਅਲੱਗ ਚੀਜ਼ ਹੈ, ਕੋਸ਼ਿਸ਼ ਕਰਨਾ, ਐਫਰਟ ਕਰਨਾ ਉਹ ਅਲੱਗ ਚੀਜ਼ ਹੈ, ਕੰਮ ਇੱਕ ਅਲੱਗ ਚੀਜ਼ ਹੈ। ਠੀਕ ਹੈ, ਸੋ ਨੈਕਸਟ ਕੁਐਸਚਨ ਦੇਖੋ, ਕਹਿੰਦੇ ਪਰ ਉਪਕਾਰ, ਉਪਕਾਰ ਦਾ ਸਮਾਨਾਰਥਕ ਸ਼ਬਦ ਕਿਹੜਾ ਹੈ? ਉਪਕਾਰ ਦਾ ਬੁਰਾਈ, ਭਲਾਈ, ਨੇਕੀ, ਧੋਖਾ ਜਾਂ ਨਫ਼ਰਤ। ਬਈ ਉਪਕਾਰ ਦਾ ਸਮਾਨਾਰਥਕ, ਵਿਰੋਧੀ ਦਾ ਮਤਲਬ ਹੁੰਦਾ ਜਿਹੜੇ ਆਪਸ ਦੇ ਵਿੱਚ ਜੁੜਨ ਨਾ। ਠੀਕ ਹੈ, ਇਹ ਮਤਲਬ ਜਿਵੇਂ ਕਿ ਆਪਾਂ ਕਹਿ ਲਈਏ, ਆਪਾਂ ਬੈਠੇ ਕਿੱਥੇ ਆ? ਆਪਾਂ ਮਾਲਵੇ ਏਰੀਏ ਦੇ ਵਿੱਚ ਬੈਠੇ ਆ ਨਾ, ਬੁਢਲਾਡੇ ਦੇ ਵਿੱਚ ਬੈਠੇ ਆ, ਇਹ ਮੰਨ ਕੇ ਚੱਲੋ। ਠੀਕ ਹੈ ਵੀ, ਤੇ ਹੁਣ ਇੱਕ ਆ ਗਿਆ ਵੀ ਆਪਣਾ ਚੰਡੀਗੜ੍ਹ ਵਾਲਾ ਏਰੀਆ, ਹਨਾ।
ਜਾਂ ਇਹ ਮੰਨ ਲਓ ਵੀ ਹਰਿਆਣੇ ਵਾਲੇ ਪਾਸੇ ਜਾਣਾ ਹੋਵੇ ਆਪਾਂ ਨੇ, ਹਨਾ। ਹੁਣ ਇਹ ਉਲਟ ਹੋ ਗਏ, ਇਹ ਹੋ ਗਏ ਵਿਰੋਧੀ, ਠੀਕ ਹੈ। ਹੁਣ ਜੇ ਸਮਾਨ ਅਰਥਕ ਹੋ ਗਏ, ਹੁਣ ਬੁਢਲਾਡੇ ਦੇ ਨਾਲ ਕਿਹੜਾ ਵੀ ਲੱਗਦਾ ਗਾ? ਭਿੱਖੀ ਲੱਗਦਾ, ਠੀਕ ਹੈ। ਇਹ ਸਮਾਨ ਅਰਥ ਹੋ ਗਏ, ਲਵੇ ਲਵੇ ਹੋ ਗਏ, ਠੀਕ ਹੈ। ਉਹ ਇੱਕ ਚੀਜ਼। ਉਹਦਾ ਰਾਈਟ ਆਨਸਰ ਹੋਊਗਾ ਵੀ ਤੁਹਾਡਾ ਬੀ, ਭਲਾਈ ਅਤੇ ਨੇਕੀ, ਠੀਕ ਹੈ। ਉਪਕਾਰ ਦਾ ਸਮਾਨ ਅਰਥ ਕਿਹੜਾ ਹੋਊਗਾ? ਉਪਕਾਰ ਕਰਨਾ, ਕਿਸੇ ਦਾ ਭਲਾ ਕਰਨਾ, ਹਨਾ। ਹਾਂ, ਭਲਾਈ ਜਾਂ ਨੇਕੀ, ਠੀਕ ਹੈ, ਤੇ ਗੁਣ ਕਰਨਾ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਵਾਈਗੋਸਕੀ ਦੇ ਅਨੁਸਾਰ ਸਿੱਖਣਾ ਇੱਕ ਡੈਸ਼ ਗਤੀਵਿਧੀ, ਸਿੱਖਣਾ ਇੱਕ ਡੈਸ਼ ਗਤੀਵਿਧੀ ਹੈ। ਕਿਹੜੀ ਗਤੀਵਿਧੀ ਹੈ ਬਈ? ਵਿਅਕਤੀਗਤ ਹੈ, ਨਿਸ਼ਕਿਰਿਆ, ਯੰਤਰਿਕ ਹੈ ਜਾਂ ਸਮਾਜਿਕ ਹੈ? ਕਰੋ ਬਈ ਆਨਸਰ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਕੀ ਆਨਸਰ ਬਣੇਗਾ। ਹਾਂ, ਕਰੋ ਬਈ ਆਨਸਰ। ਉਹਦਾ ਰਾਈਟ ਆਨਸਰ ਬਣ ਗਿਆ ਵੀ ਤੁਹਾਡਾ ਡੀ, ਸਮਾਜਿਕ, ਠੀਕ ਹੈ। ਸਿੱਖਣਾ ਇੱਕ ਕੀ ਹੈ? ਸਮਾਜਿਕ ਵਿਧੀ ਹੈ, ਕਿਉਂਕਿ ਇਹਨੇ ਸਮਾਜ ਨੂੰ ਸਭ ਤੋਂ ਅੱਗੇ ਰੱਖਿਆ, ਠੀਕ ਹੈ, ਵੀ ਇਹ ਸਮਾਜ ਤੋਂ ਹੀ ਬੱਚਾ ਸਿੱਖਦਾ ਗਾ, ਠੀਕ ਹੈ, ਹੋਰ ਉਹਨਾਂ ਪਰਾਂ ਤੋਂ ਨਹੀਂ ਸਿੱਖਦਾ, ਇਹ ਸਮਾਜ ਨੂੰ ਅੱਗੇ ਰੱਖਿਆ। ਸੋ ਉਸ ਤੋਂ ਬਾਅਦ ਦੇਖੋ, ਜਮਾਤ ਵਿੱਚ ਕਹਿੰਦੇ ਪ੍ਰਿੰਟ ਦਾ ਮਾਹੌਲ ਬਣਾਉਣ ਦਾ ਅਰਥ ਹੈ। ਇੱਕ ਕਲਾਸ ਦੇ ਵਿੱਚ ਪ੍ਰਿੰਟ ਦਾ ਮਾਹੌਲ ਬਣਾਉਣ ਦਾ ਕੀ ਅਰਥ ਹੈ? ਕੰਧਾਂ ਉੱਤੇ ਸੁੰਦਰ ਰੰਗ ਕਰਨਾ, ਜਮਾਤ ਵਿੱਚ ਵਿਸ਼ੇ ਨਾਲ ਸੰਬੰਧਿਤ ਚਾਰਟਰ, ਪੋਸਟਰ ਅਤੇ ਲਿਖਤੀ ਲਗਾਉਣਾ, ਜਾਂ ਹਰ ਰੋਜ਼ ਅਖਬਾਰ ਪੜ੍ਹਨਾ, ਜਾਂ ਕਿਤਾਬਾਂ ਵੰਡਣਾ। ਕਰੋ ਬਈ ਆਨਸਰ। ਜਮਾਤ ਵਿੱਚ ਪ੍ਰਿੰਟ ਦਾ ਮਾਹੌਲ, ਹੁਣ ਜਦੋਂ ਆਪਾਂ ਪਹਿਲਾਂ ਨਹੀਂ, ਜਦੋਂ ਆਪਾਂ ਪੜ੍ਹੇ ਹੋਏ ਨਾ ਸਕੂਲਾਂ ਦੇ ਵਿੱਚ, ਮੈਂ ਇੱਕ ਸਿੱਧੀ ਜਿਹੀ ਗੱਲ ਕਰਦੀ ਹੁੰਦੀ ਹਾਂ, ਮੈਂ ਤੁਹਾਨੂੰ ਬਾਰ-ਬਾਰ ਕਹਿੰਦੀ ਹੁੰਦੀ ਹਾਂ ਵੀ ਮੇਰੀ ਜ਼ਿੰਦਗੀ ਦੇ ਵਿੱਚ ਜਿਹੜੀ ਚੀਜ਼ਾਂ ਹੋਈਆਂ ਨੇ ਨਾ, ਜਿਹੜੀ ਚੀਜ਼ਾਂ ਮੈਂ ਦੇਖੀਆਂ ਨੇ, ਫੇਸ ਕੀਤੀਆਂ ਨੇ, ਮੈਂ ਤੁਹਾਡੇ ਅੱਗੇ ਉਹੀ ਰੱਖਦੀ ਹਾਂ। ਹੁਣ ਜਿਹੜੇ ਸਕੂਲ ਦੇ ਵਿੱਚ ਮੈਂ ਪੜ੍ਹੀ ਹਾਂ ਭਾਈ, ਉੱਥੇ ਨਾ ਤਾਂ ਕੋਈ ਪੇਂਟਿੰਗ ਹੁੰਦੀ ਸੀ, ਠੀਕ ਹੈ, ਸਾਫ਼ ਕੰਧਾਂ 'ਤੇ ਚਿੱਟਾ ਪੋਚਾ ਮਾਰਿਆ ਹੁੰਦਾ ਸੀ, ਚਿੱਟੀ ਕਲੀ, ਕੋਈ ਚੀਜ਼ ਨਹੀਂ ਲਿਖੀ ਹੁੰਦੀ ਸੀ, ਕੁਛ ਨਹੀਂ ਪੇਂਟਿੰਗ ਬਣਾਈ ਹੁੰਦੀ ਸੀ। ਪਰ ਜੇਕਰ ਆਪਾਂ ਅੱਜ ਕੱਲ੍ਹ ਦਾ ਮਾਹੌਲ ਦੇਖੀਏ, ਅੱਜ ਕੱਲ੍ਹ ਬੱਚਿਆਂ ਨੂੰ ਕੀ ਹੁੰਦਾ, ਹਰ ਇੱਕ ਕੰਧ ਦੇ ਉੱਪਰ ਅਲੱਗ-ਅਲੱਗ ਕਲਰ ਕੀਤੇ ਹੁੰਦੇ ਨੇ, ਕਿਤੇ ABC ਲਿਖੀ ਹੁੰਦੀ ਹੈ, ਕਿਤੇ ਊੜਾ ਆੜਾ ਲਿਖਿਆ ਹੁੰਦਾ, ਉਹ ਵੀ ਇੰਨੇ ਸੋਹਣੇ ਢੰਗ ਦੇ ਨਾਲ ਲਿਖਿਆ ਹੁੰਦਾ ਨਾ। ਅਤੇ ਫਿਰ ਮੋਰਲ ਗੱਲਾਂ ਲਿਖੀਆਂ ਹੁੰਦੀਆਂ ਨੇਗੀਆਂ, ਹੈ ਨਾ, ਵੀ ਜਿਵੇਂ ਇੱਕ ਦਰੱਖਤ ਬਣਾਇਆ, ਦਰੱਖਤ ਦੇ ਉੱਪਰ ਉਹਨਾਂ ਨੇ ਜਿਹੜੇ ਟਾਹਣੀਆਂ ਨੇ ਉੱਥੇ ਭਾਈ ABC ਲਿਖਤੀ, ਜਾਂ ਹੋਰ ਕਿਤੇ ਕੋਈ ਊੜਾ ਆੜਾ ਲਿਖਤਾ, ਹੈ ਨਾ, ਹਰ ਇੱਕ ਚੀਜ਼ ਲਿਖੀ ਹੁੰਦੀ, ਠੀਕ ਹੈ। ਉਹ ਚੀਜ਼ ਦੀ ਗੱਲ ਹੋ ਰਹੀ ਹੈ ਇੱਥੇ। ਸੋ ਉਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਬੀ, ਜਮਾਤ ਵਿੱਚ ਕਹਿੰਦੇ ਵਿਸ਼ੇ ਨਾਲ ਸੰਬੰਧਿਤ ਚਾਰਟ, ਪੋਸਟਰ ਅਤੇ ਲਿਖਤੀ, ਠੀਕ ਹੈ, ਤੇ ਕਲਾਸ ਨੂੰ ਹੋਰ ਵੀ ਇਸ ਤੋਂ ਸੋਹਣੇ ਢੰਗ ਨਾਲ ਉਭਾਰਿਆ ਜਾਂਦਾ ਹੈ ਨਾ। ਹਾਂ, ਇਹਦੇ ਨਾਲ ਬੱਚਿਆਂ ਦਾ ਮਾਹੌਲ ਕੀ ਹੁੰਦਾ, ਹੋਰ ਵੀ ਬਦਲਦਾ ਹੈ, ਵੀ ਬੱਚੇ ਤੁਰੇ ਫਿਰਦੇ ਵੀ ਪੜ੍ਹ ਸਕਣ। ਮੰਨ ਲਓ ਪਾਣੀ ਪੀਣ ਜਾਂਦੇ ਨੇ, ਉੱਥੇ ਜੇ ਟੂਟੀਆਂ ਲੱਗੀਆਂ ਹੋਣ, ਟੂਟੀਆਂ ਵਾਲੇ ਪਾਸੇ ਵੀ ਪੇਂਟਿੰਗ ਕੀਤੀ ਹੋਊਗੀ, ਠੀਕ ਹੈ, ਹਰ ਇੱਕ ਥਾਂ 'ਤੇ ਪੇਂਟਿੰਗ ਕੀਤੀ ਹੁੰਦੀ ਹੈ ਵੀ ਬੱਚੇ ਤੁਰ ਫਿਰ ਕੇ ਵੀ ਸਿੱਖਣ, ਠੀਕ ਹੈ। ਅਤੇ ਆਪਣੇ ਵੇਲੇ ਕੀ ਹੁੰਦਾ ਸੀ, ਸਾਫ਼ ਪੋਚਾ ਮਾਰਿਆ ਹੁੰਦਾ ਸੀ, ਵੀ ਨਾ ਤਾਂ ਕੋਈ ਟੀਚਰ ਸਿਖਾਉਂਦਾ ਸੀ, ਕਿਤੇ ਕੰਧਾਂ ਤੋਂ ਵੀ ਨਾ ਪੜ੍ਹ ਲੈਣੇ ਸੀ, ਹੈ ਨਾ, ਉਹ ਚੀਜ਼ ਸੀ। ਉਸ ਤੋਂ ਬਾਅਦ ਦੇਖੋ, ਕਹਿੰਦੇ ਵਿਆਕਰਨ ਸਿੱਖਿਆ ਦਾ ਮੁੱਖ ਉਦੇਸ਼ ਕੀ ਹੈ? ਬੱਚਿਆਂ ਨੂੰ ਵਿਦਵਾਨ ਬਣਾਉਣਾ, ਨਿਯਮ ਰਟਾਉਣਾ, ਭਾਸ਼ਾ ਦਾ ਸ਼ੁੱਧ ਪ੍ਰਯੋਗ ਸਿਖਾਉਣਾ ਜਾਂ ਪ੍ਰੀਖਿਆ ਪਾਸ ਕਰਨਾ।
ਵਿਆਕਰਨ ਸਿੱਖਿਆ ਦਾ ਮੁੱਖ ਉਦੇਸ਼ ਕੀ ਹੈ? ਬਹੁਤ ਸੋਹਣਾ ਕੁਐਸਚਨ ਹੈ ਇਹ ਵੀ ਭਾਈ ਵਿਆਕਰਨ ਦਾ ਮੁੱਖ ਉਦੇਸ਼ ਹੈ ਕੀ? ਆਪਾਂ ਪੜ੍ਹਦੇ ਕਿਉਂ ਆ ਵਿਆਕਰਨ? ਹੁਣ ਆਪਾਂ ਸਾਰਾ ਦਿਨ ਲੱਗੇ ਰਹਿੰਦੇ ਆ, ਕੰਠੀ ਧੁਨੀਆਂ ਹੋ ਗਈਆਂ, ਤਾਲਵੀ ਹੋ ਗਈਆਂ, ਹੋਠੀ ਹੋ ਗਈਆਂ, ਡੱਲੇ ਪੈਰ ਬਿੰਦੀ ਹੋ ਗਿਆ, ਹਨਾ, ਹੋਰ ਬਹੁਤ ਸਾਰੀ ਨੇਜ਼ਲ ਕਿਹੜੀਆਂ ਹੋ ਗਈਆਂ, ਹਨਾ, ਅਨੁਨਾਸਿਕ ਕਿਹੜੀਆਂ ਹੋ ਗਈਆਂ। ਇਹਦਾ ਮਤਲਬ ਕੀ ਹੈ? ਵਿਆਕਰਨ ਹੈ ਕੀ? ਉਦੇਸ਼ ਕੀ ਹੈ ਇਹਦਾ ਪੜ੍ਹਨ ਦਾ? ਹਾਂ, ਕਰੋ ਬਈ ਆਨਸਰ। ਸਿੰਮੀ ਚਾਹਲ, ਬਹੁਤ ਲੇਟ ਹੋ ਗਏ ਬਈ, ਸਤਿ ਸ਼੍ਰੀ ਅਕਾਲ। ਹਾਂ, ਹੈਪੀ ਲੋਹੜੀ ਬਈ ਇਨ ਐਡਵਾਂਸ ਤੁਹਾਨੂੰ ਵੀ ਸਾਰਿਆਂ ਨੂੰ ਬਈ। ਪਰਮਾਤਮਾ ਖੈਰ ਸੁੱਖ ਦਾ ਤਿਉਹਾਰ ਲੈ ਕੇ ਆਵੇ ਹਰ ਇੱਕ ਵਾਸਤੇ, ਹਨਾ। ਇਹੀ ਦਿਲੋਂ ਉਮੀਦ ਹੈ ਕਿ ਹਰ ਇੱਕ ਦੇ ਫੈਮਿਲੀ ਦੇ ਵਿੱਚ, ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਰੱਖੇ ਪਰਮਾਤਮਾ ਨੇ। ਸਭ ਤੋਂ ਪਹਿਲਾਂ ਸਿਹਤ ਜ਼ਰੂਰੀ ਹੈ, ਕਹਿੰਦੇ ਫੈਮਿਲੀ ਜ਼ਰੂਰੀ ਹੈ, ਉਸ ਤੋਂ ਬਾਅਦ ਬਾਅਦ ਦੀਆਂ ਗੱਲਾਂ। ਠੀਕ ਹੈ ਬਈ। ਚਲੋ ਬਈ, ਕਰੋ ਆਨਸਰ ਇਹਦਾ। ਵਿਆਕਰਨ ਸਿੱਖਿਆ ਦਾ ਮੁੱਖ ਉਦੇਸ਼ ਕੀ ਹੈ? ਤੇ ਉਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਸੀ, ਭਾਸ਼ਾ ਦਾ ਸ਼ੁੱਧ ਪ੍ਰਯੋਗ ਸਿਖਾਉਣਾ। ਠੀਕ ਹੈ, ਬਸ ਇਹਦਾ ਇਹੀ ਮਤਲਬ ਹੈ ਵੀ ਜਦੋਂ ਆਪਾਂ ਲਿਖਦੇ ਹਾਂ, ਲਿਖਣ ਦੇ ਵਿੱਚ ਆਪਾਂ ਨੂੰ ਖਾਣਾ ਖਾਣ ਲੱਗੀ ਸੀ, ਉਹੀ ਤਾਂ ਮੈਂ ਕਹਿੰਦੀ ਹਾਂ, ਸਭ ਤੋਂ ਪਹਿਲਾਂ ਸਿਹਤ ਜ਼ਰੂਰੀ ਹੈ ਨਾ। ਹੁਣ ਜੇ ਖਾਵਾਂਗੇ ਨਹੀਂ, ਢਿੱਡ ਭੁੱਖਾ ਹੋਊਗਾ ਤਾਂ ਫਿਰ ਕਲਾਸ ਵੀ ਚੰਗੀ ਲੱਗਦੀ ਹੈ ਨਾ। ਚਲੋ ਕੋਈ ਗੱਲ। ਹਾਂ, ਮੈਂ ਕੀ ਕਹਿ ਰਹੀ ਸੀ ਬਈ ਵੀ ਇਹਦਾ ਮਤਲਬ ਕੀ ਹੁੰਦਾ, ਲਿਖਾਉਣਾ ਜ਼ਰੂਰੀ ਹੁੰਦਾ। ਹੁਣ ਮੰਨ ਕੇ ਚੱਲੋ ਜੇ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਹੁਣ ਤਾਂ ਨਹੀਂ ਮੈਂ ਵਿਆਕਰਨ ਯੂਜ਼ ਕਰ ਰਹੀ, ਮੈਂ ਜੇ ਗੱਲ ਬੋਲਤੀ ਉੱਥੇ ਕਹਤਾ ਮੈਂ ਕੌਮਾ ਆ ਗਿਆ ਭਾਈ, ਇੱਥੇ ਡੰਡੀ ਲੱਗੂਗੀ, ਬਿੰਦੀ ਲੱਗੂਗੀ। ਜਦੋਂ ਆਪਾਂ ਲਿਖਦੇ ਹਾਂ, ਲਿਖਣ ਦੇ ਵਿੱਚ ਆਪਾਂ ਵਿਆਕਰਨ ਯੂਜ਼ ਕਰਦੇ ਹਾਂ। ਕਿਉਂ ਕਰਦੇ? ਕਿਉਂਕਿ ਆਪਾਂ ਨੂੰ ਪਤਾ ਹੁੰਦਾ ਵੀ ਇੱਥੇ ਕੌਮਾ ਲੱਗੂਗਾ, ਇੱਥੇ ਭਾਈ ਬਿੰਦੀ ਆਊਗੀ, ਇੱਥੇ ਅੱਧਕ ਆਊਗਾ, ਇੱਥੇ ਡੰਡੀ ਆਊਗੀ ਨਾ, ਉਹ ਚੀਜ਼ ਵਾਸਤੇ, ਸ਼ੁੱਧ ਉਚਾਰਨ ਵਾਸਤੇ। ਠੀਕ ਹੈ। ਹਾਂ, ਹਰ ਇੱਕ ਚੀਜ਼ ਦਾ ਉਹ ਕਰਨਾ। ਸਿੱਖਿਆਵਾਚਕ ਉਹ ਸੰਖਿਆਵਾਚਕ ਵਿਸ਼ੇਸ਼ਣ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਸੰਖਿਆਵਾਚਕ, ਕਰੋ ਬਈ ਆਨਸਰ। ਸੰਖਿਆਵਾਚਕ ਵਿਸ਼ੇਸ਼ਣ ਕਹਿੰਦੇ ਕਿੰਨੀ ਪ੍ਰਕਾਰ ਦੇ ਹੁੰਦੇ ਹਨ? 5 ਦੇ, 6 ਦੇ, 7 ਦੇ ਜਾਂ 2 ਦੇ? ਕਰੋ ਬਈ ਆਨਸਰ। 17 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਵੀ ਆਪਾਂ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਕੀ ਆਨਸਰ ਹੋਵੇਗਾ। ਹਾਂ, ਸੰਖਿਆਵਾਚਕ ਵਿਸ਼ੇਸ਼ਣ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਉਹਦਾ ਰਾਈਟ ਆਨਸਰ ਹੋਊਗਾ ਵੀ ਤੁਹਾਡਾ, ਸੰਖਿਆਵਾਚਕ ਦੀ ਗੱਲ ਕਰ ਰਹੀ, ਕਰੋ ਬਈ ਆਨਸਰ। ਇੱਕ ਵਾਰੀ ਗੱਲ ਹੋ ਰਹੀ ਹੈ ਬਈ ਇੱਥੇ ਸੰਖਿਆਵਾਚਕ ਦੀ। ਸੀ ਵਾਲੇ ਕਿੰਨੇ ਨੇ ਬਈ? ਇੱਕ ਵਾਰੀ ਹੱਥ ਖੜਾ ਕਰੋ ਜਿਹੜੇ ਸੀ ਆਨਸਰ ਕਰ ਰਹੇ ਨੇ, ਹੈਨਾ। ਸੀ ਵਾਲੇ ਸਿਰਫ 2 ਆਏ ਨੇ, ਹਨਾ, ਹਾਲੇ ਤੱਕ।
ਹਾਂ, ਸੀ ਹੋਊਗਾ, ਠੀਕ ਹੈ, ਕਿਉਂਕਿ CTET ਦੇ ਮੁਤਾਬਿਕ ਇਹਨਾਂ ਨੇ 7 ਮੰਨੀਆਂ ਨੇ, ਠੀਕ ਹੈ। ਹਾਂ, CTET ਦੇ ਮੁਤਾਬਿਕ ਕਹਿੰਦੇ ਇਹਨਾਂ ਨੇ 7 ਮੰਨੀਆਂ ਨੇ, ਠੀਕ ਹੈ। ਕਹਿੰਦੇ ਮੈਮ ਇਹ ਕਲਾਸ ਟਾਈਮ ਤੋਂ ਬਾਅਦ ਵੀ ਲਗਾ ਸਕਦੇ? ਹਾਂ ਰਾਜੇ, ਇਹ ਰਿਕਾਰਡਡ ਕਲਾਸ ਰਹਿੰਦੀ ਹੈ, ਠੀਕ ਹੈ, ਜਦੋਂ ਮਰਜ਼ੀ ਤੁਸੀਂ ਲਗਾ ਸਕਦੇ ਹੋ, ਪਰ ਲਾਈਵ ਲਗਾਉਣ ਦਾ ਇੱਕ ਅਲੱਗ ਹੀ ਟੇਸਟ, ਠੀਕ ਹੈ ਬਈ, ਕਿਉਂਕਿ ਉਹਦੇ ਵਿੱਚ ਤੁਸੀਂ ਮੇਰੇ ਤੋਂ ਡਾਇਰੈਕਟ ਕੁਐਸਚਨ ਪੁੱਛ ਸਕਦੇ ਹੋ, ਕੋਈ ਵੀ ਕਲੀਅਰ ਕਰ ਸਕਦੇ ਹਾਂ, ਆਪਾਂ ਇੱਕ ਦੂਸਰੇ ਤੋਂ ਪੁੱਛ ਸਕਦੇ ਹਾਂ ਨਾ, ਇਹਦਾ ਇਹੀ ਮਤਲਬ ਹੁੰਦਾ। ਪਰ ਜੇਕਰ ਤੁਸੀਂ ਰਿਕਾਰਡਡ ਸੁਣਦੇ ਹੋ, ਤੁਹਾਡੀ ਮਰਜ਼ੀ, ਉਹਦੇ ਬਾਅਦ 'ਚ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕੋਈ ਵੀ ਜਿਹੜਾ ਡਾਊਟ ਉਸਨੂੰ, ਠੀਕ ਹੈ। ਉਸ ਤੋਂ ਬਾਅਦ ਦੇਖੋ, ਪੰਜਾਬੀ ਵਿੱਚ ਕਹਿੰਦੇ ਸਵਰ ਕਿੰਨੇ ਹਨ? ਸਵਰ ਕਰੋ ਬਈ ਆਨਸਰ, ਪੰਜਾਬੀ ਦੇ ਵਿੱਚ ਸਵਰ ਕਿੰਨੇ ਨੇ? 3 ਨੇ, 10 ਨੇ, 35 ਨੇ ਜਾਂ 5 ਨੇ? ਕਰੋ ਬਈ ਆਨਸਰ। ਸਵਰ, ਵੋਵਲਸ, ਕਰੋ ਬਈ ਆਨਸਰ। ਇੱਕ ਵਾਰੀ ਕੁਐਸਚਨ ਨੂੰ ਧਿਆਨ ਨਾਲ ਦੇਖ ਲਓ ਬਈ। ਮੈਂ ਤੁਹਾਨੂੰ ਇੱਕ ਦਿਨ ਗੱਲ ਕਹੀ ਸੀ ਬਈ ਇੱਕ ਵੀ ਜੇਕਰ ਆਪਣੇ ਤੋਂ ਪੁੱਛਣ ਸਵਰ ਧੁਨੀਆਂ, ਹਾਂ ਸੌਰੀ, ਸਵਰ ਵਾਹਕ, ਠੀਕ ਹੈ, ਜੇਕਰ ਆਪਣੇ ਤੋਂ ਇਹ ਪੁੱਛਿਆ ਜਾਵੇ ਵੀ ਸਵਰ ਵਾਹਕ ਕਿੰਨੇ ਹੁੰਦੇ ਨੇ, ਤਾਂ ਉਹ ਆਉਣਗੇ 3, ਠੀਕ ਹੈ। ਬਟ ਇੱਥੇ ਇਕੱਲੇ ਸਵਰ ਦਿੱਤਾ ਹੋਇਆ ਹੈ, ਇਸ ਕਰਕੇ ਇਹਦਾ ਆਨਸਰ ਕੀ ਬਣੂਗਾ ਆਪਣਾ? 10 ਬਣੂਗਾ, ਠੀਕ ਹੈ। ਸਵਰ ਪੁੱਛਿਆ ਇਹਨਾਂ ਨੇ, ਉਹ ਆਪਣੇ ਸਵਰ ਵਾਹਕ ਹੁੰਦੇ ਨੇ, ਠੀਕ ਹੈ ਬਈ, ਊੜਾ, ਆੜਾ ਤੇ ਈੜੀ ਉਹ ਆਪਣੇ ਸਵਰ ਵਾਹਕ ਹੁੰਦੇ ਨੇ। ਮੈਂ ਦੱਸਿਆ ਸੀ ਹੁਣ ਤੁਹਾਨੂੰ ਇੱਕ ਦਿਨ, ਠੀਕ ਹੈ ਬਈ, ਇਹਦਾ ਆਨਸਰ ਬੀ ਬਣੂਗਾ। ਪਰ ਫਿਰ ਵੀ ਜੇ ਕਿਸੇ ਨੂੰ ਕੋਈ ਡਾਊਟ ਲੱਗ ਰਿਹਾ, ਉਹ ਆਪਾਂ ਕੱਲ੍ਹ ਨੂੰ ਕਲੀਅਰ ਕਰਾਂਗੇ, ਪਰ ਇਹ ਕੁਐਸਚਨ ਬਿਲਕੁਲ ਸਹੀ ਹੈ, ਠੀਕ ਹੈ। ਸਵਰ ਵਾਹਕ ਹੁੰਦੇ ਨੇ ਊੜਾ, ਆੜਾ ਤੇ ਈੜੀ, ਇੱਥੇ ਇਕੱਲੇ ਸਵਰ ਦੀ ਗੱਲ ਹੋ ਰਹੀ ਹੈ, ਤਾਂ ਇਹ ਆਪਣੇ 10 ਬਣਨਗੇ, ਠੀਕ ਹੈ। ਹਾਂ, ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ, ਕਹਿੰਦੇ ਭਾਸ਼ਾ ਅਰਜਨ ਐਕੁਜੀਸ਼ਨ ਹਮੇਸ਼ਾ ਚੇਤਨ ਹੁੰਦਾ ਹੈ, ਮਿਹਨਤ ਨਾਲ ਹੁੰਦਾ ਹੈ, ਸਕੂਲ ਦੇ ਵਿੱਚ ਹੁੰਦਾ ਹੈ, ਚੇਤਨ ਅਤੇ ਕੁਦਰਤੀ ਹੁੰਦਾ ਹੈ। ਵੀ ਜਦੋਂ ਆਪਾਂ ਭਾਸ਼ਾ ਅਰਜਿਤ ਕਰਦੇ ਹਾਂ ਤਾਂ ਉਹ ਕਿਵੇਂ ਕਰਦੇ ਹਾਂ? ਹੁਣ ਜਿਵੇਂ ਤੁਸੀਂ ਭਾਸ਼ਾ ਸਿੱਖ ਰਹੇ ਹੋ ਮੇਰੇ ਤੋਂ, ਹਨਾ, ਆਪਾਂ ਭਾਸ਼ਾ ਦੀ ਕਲਾਸ ਲਗਾ ਰਹੇ ਹਾਂ, ਇਹ ਤੁਸੀਂ ਕਿਵੇਂ ਕਰ ਰਹੇ ਹੋ, ਕਿਵੇਂ ਲਗਾ ਰਹੇ ਹੋ, ਠੀਕ ਹੈ ਬਈ। ਕੋਈ ਗੱਲ ਨਹੀਂ ਪ੍ਰਿਆ ਬਾਈ, ਆਪਾਂ ਇੱਕ ਵਾਰੀ ਕਲਾਸ ਇਹਨੂੰ ਕੁਐਸਚਨ ਨੂੰ ਕਲੀਅਰ ਕਰ ਲਾਂਗੇ ਕੱਲ੍ਹ ਨੂੰ, ਠੀਕ ਹੈ। ਜੇਕਰ ਕੋਈ ਕਿਸੇ ਨੂੰ ਡਾਊਟ ਲੱਗ ਰਿਹਾ, ਕੱਲ੍ਹ ਨੂੰ ਪੂਰਾ ਖੋਲ੍ਹ ਕੇ ਤੁਹਾਡੇ ਅੱਗੇ ਚਿੱਠਾ ਰੱਖ ਦਾਂਗੇ ਆਪਾਂ, ਠੀਕ ਹੈ। ਇੱਕ ਨੋਟਸ ਬਣਾ ਲਿਆਵਾਂਗੇ ਭਾਈ ਉਹਦੇ ਥਰੂ, ਹੈ ਨਾ, ਫਿਰ ਹੋਰ ਵੀ ਜ਼ਿਆਦਾ ਕਲੀਅਰ ਹੋ ਜਾਊਗਾ ਸਾਰੇ ਬੱਚਿਆਂ ਨੂੰ, ਠੀਕ ਹੈ, ਜਿਹਨਾਂ ਜਿਹਨਾਂ ਨੂੰ ਕੋਈ ਡਾਊਟ ਲੱਗਦਾ।
ਹਾਂ, ਉਹਦਾ ਰਾਈਟ ਆਨਸਰ ਹੁੰਦਾ ਬਈ ਤੁਹਾਡਾ ਡੀ, ਅਚੇਤਨ ਅਤੇ ਕੁਦਰਤੀ ਹੁੰਦਾ। ਠੀਕ ਹੈ, ਭਾਸ਼ਾ ਕੋਈ ਆਪਾਂ ਐਵੇਂ ਨਹੀਂ ਸਿੱਖਦੇ ਵੀ ਹੁਣ ਸਿੱਖਣ ਬੈਠਾਂਗੇ, ਹਨਾ। ਹੁਣ ਜੇ ਤੁਸੀਂ ਆਪਾਂ ਛੋਟੇ ਬੱਚੇ ਹੁੰਦੇ ਆ, ਜਾਂ ਮੰਨ ਕੇ ਚੱਲੋ ਕੋਈ ਛੋਟਾ ਬੱਚਾ ਹੈ, ਤਾਂ ਉਹ ਪੂਰਾ ਚੇਤਨ ਹੋ ਕੇ ਤਾਂ ਨਹੀਂ ਸੁਣਦਾ ਹੁੰਦਾ ਆਪਣੀ ਗੱਲਾਂ, ਠੀਕ ਹੈ। ਉਹ ਕੁਦਰਤੀ ਸਿੱਖਦਾ ਰਹਿੰਦਾ ਵੀ ਹਾਂ ਮੈਨੂੰ ਇਹ ਗੱਲ ਕਹਿਤੀ, ਉਹ ਆਪਦੇ ਆਪ ਹੀ ਗ੍ਰਹਿਣ ਕਰਦਾ ਰਹਿੰਦਾ ਭਾਸ਼ਾ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਭਾਸ਼ਾ ਸਿੱਖਣਾ ਹਮੇਸ਼ਾ ਅਚੇਤਨ ਹੁੰਦਾ, ਸੁਚੇਤ ਯਤਨਪੂਰਵਕ ਹੁੰਦਾ, ਬਿਨਾਂ ਕਿਤਾਬਾਂ ਤੋਂ ਹੁੰਦਾ ਜਾਂ ਜਨਮ ਤੋਂ ਹੁੰਦਾ। ਭਾਸ਼ਾ ਸਿੱਖਣਾ ਕਿਵੇਂ ਹੁੰਦਾ ਹੈ? ਉਹਦੇ ਨਾਲ ਹੀ ਮਿਲਦਾ ਜੁਲਦਾ ਕੁਐਸਚਨ ਹੈ ਬਈ, ਠੀਕ ਹੈ। ਹਾਂ, ਕਰੋ ਬਈ ਆਨਸਰ। ਉਹਦਾ ਰਾਈਟ ਆਨਸਰ ਹੋਊਗਾ ਵੀ ਤੁਹਾਡਾ ਬੀ, ਠੀਕ ਹੈ, ਸੁਚੇਤ ਯਤਨ ਪੂਰਵਕ ਹੁੰਦਾ, ਠੀਕ ਹੈ। ਭਾਸ਼ਾ ਸਿੱਖਣ ਕੀ ਹੁੰਦਾ? ਸੁਚੇਤ ਅਤੇ ਯਤਨ ਪੂਰਵਕ, ਠੀਕ ਹੈ। ਹਾਂ, ਸੋ ਇਹ ਸੀ ਬਈ ਤੁਹਾਡੀ ਅੱਜ ਦੀ ਕਲਾਸ, ਠੀਕ ਹੈ। ਸੋ ਜਿਨ੍ਹਾਂ ਨੂੰ ਚੰਗੀ ਲੱਗੀ ਲਾਈਕ ਸ਼ੇਅਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਪਹੁੰਚਾਉਣਾ। ਅੱਜ ਥੋੜ੍ਹਾ ਜਿਹਾ ਉਹ ਸਿਸਟਮ ਜਿਹਾ ਨਹੀਂ ਬਣਿਆ ਕਲਾਸ ਵਾਲਾ, ਹਨਾ। ਚਲੋ ਕੋਈ ਗੱਲ ਨਹੀਂ, ਕੱਲ੍ਹ ਨੂੰ ਇੱਕ ਹੋਰ ਨਵੀਂ ਐਨਰਜੀ ਦੇ ਨਾਲ ਤੁਹਾਡੇ ਵਾਸਤੇ ਕੁਐਸਚਨ ਲੈ ਕੇ ਆਵਾਂਗੇ। ਤੇ ਜੇਕਰ ਕੋਈ ਡਾਊਟ ਲੱਗਿਆ ਬਈ, ਉਹਨੂੰ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਛੱਡ ਦਿਓ। ਕੁਐਸਚਨ ਆਪਾਂ ਜ਼ਰੂਰ ਕੱਲ੍ਹ ਨੂੰ ਕਲੀਅਰ ਕਰ ਦਾਂਗੇ ਜਿਨ੍ਹਾਂ ਬੱਚਿਆਂ ਨੂੰ ਕੋਈ ਡਾਊਟ ਲੱਗਦਾ, ਪਰ ਉਹ ਸਹੀ ਹੈ, ਠੀਕ ਹੈ। ਹਾਂ, ਸੋ ਇਹ ਬਈ ਜਿਹੜੇ ਬੱਚੇ ਲੇਟ ਆਏ ਨੇ, ਜਿਹੜੇ ਬੱਚੇ ਦੋਨਾਂ ਗਰੁੱਪਾਂ ਦੇ ਵਿੱਚ ਐਡ ਹੋਣਾ ਚਾਹੁੰਦੇ ਨੇ, ਇਸ ਨੰਬਰ ਰਾਹੀਂ ਤੁਸੀਂ ਸਾਡਾ ਜੁੜ ਸਕਦੇ, ਠੀਕ ਹੈ। ਸੋ ਇਹ ਆਪਣੇ ਕੋਰਸ ਨੇ ਬਈ, ਪੇਪਰ 1 ਵਾਲਾ ਮਤਲਬ ETT ਵਾਲਾ ਸਿਰਫ 2500 ਦੇ ਵਿੱਚ, ਠੀਕ ਹੈ, ਤੇ ਪੇਪਰ 2 ਵਾਲਾ BEd ਵਾਲਾ 3000। ਜਿਹੜੇ ਬੱਚੇ ਕੋਰਸ ਲੈਣਾ ਚਾਹੁੰਦੇ ਨੇ ਜ਼ਰੂਰ ਪਰਚੇਸ ਕਰੋ ਬਈ, ਬਹੁਤ ਫਾਇਦਾ ਤੁਹਾਡਾ। ਫਰਵਰੀ ਦੇ ਵਿੱਚ ਪੀਏ ਇਹਦਾ CTET ਦਾ ਪੇਪਰ ਹੋਣ ਜਾ ਰਿਹਾ, ਉਸ ਤੋਂ ਬਾਅਦ ਤੁਹਾਡਾ PSTET ਦਾ ਪੇਪਰ ਹੋਣਾ ਹੀ ਹੋਣਾ, ਠੀਕ ਹੈ। ਸੋ ਇਸ ਐਪ ਨੂੰ ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ ਪਲੇ ਸਟੋਰ ਦੇ ਵਿੱਚੋਂ ਜਾ ਕੇ, ਤੇ ਆਪਣੀ ਸਟੱਡੀ ਨੂੰ ਹੋਰ ਵੀ ਜ਼ਿਆਦਾ ਬੈਸਟ ਬਣਾ, ਠੀਕ ਹੈ। ਸਾਲ ਦੀ ਵੈਲਿਡਿਟੀ ਹੈ ਕੋਰਸ ਦੀ, ਪਤਾ ਨਹੀਂ ਕਿੰਨੇ ਕੁ PDF ਤੇ ਕਿੰਨੇ ਕੁ ਕੁਐਸਚਨ ਤੁਹਾਨੂੰ ਪੜ੍ਹਨ ਨੂੰ ਮਿਲਣਗੇ, ਠੀਕ ਹੈ। ਸੋ ਧੰਨਵਾਦ ਬਈ, ਮਿਲਦੇ ਹਾਂ ਇੱਕ ਨਵੇਂ ਸੈਸ਼ਨ ਦੇ ਨਾਲ, ਠੀਕ ਹੈ। ਬਈ ਕਲਾਸ ਹੋਰ ਵੀ ਅੱਗੇ ਕਰ ਲੈਂਦੇ ਆਪਾਂ, ਪਰ ਹੁਣ ਕੋਈ ਐਮਰਜੈਂਸੀ ਹੋ ਗਈ ਕਿਉਂਕਿ ਮੇਰਾ ਬੱਚਾ ਸੁੱਤਾ ਪਿਆ ਸੀ, ਉੱਠ ਖੜਿਆ, ਹੁਣ ਉਹ ਮੈਨੂੰ ਭਾਲ ਰਿਹਾ, ਠੀਕ ਹੈ। ਸੋ ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਕਲਾਸ ਦੇ ਨਾਲ। ਸੋ ਓਕੇ ਬਈ, thank you.